2016 ਮਾਡਲ ਆ, ਟਰੈਕਟਰ ਜਮਾ 24 ਵਰਗਾ ਦਿਖਦਾ ਵੀ ਹੈਗਾ।
ਹਾਂ,
ਜਿਹੜੀ ਆ ਕੰਡੀਸ਼ਨ ਆ ਸਾਰੀ ਸੋਹ ਵਗੈਰਾ ਦੀ
ਸ਼ੋ ਵੀਰੇ ਸਾਰਾ ਧਰਮੇ ਓਰੀਜਨਲ ਆ, ਮਰਗਿਆੜ ਥੋੜੇ ਜਿਹੇ ਉੱਥੋਂ ਆਪਣੇ ਕਿਰਾਏ ਹੋਏ ਆ।
ਪਿੱਛੋਂ, ਅੱਛਾ
ਕਿਹੜੀ ਚੀਜ਼ ਹੈਗੀ ਆ ਦੱਸ ਕੇ ਦੇਵਾਂਗੇ, ਕੱਦੂ ਨਾਲ ਗਲ ਗਏ ਸੀ, ਇਹ ਇੱਥੋਂ ਕਰਾਏ ਹੋਏ ਆ।
ਇੱਥੋਂ ਮਤਲਬ ਤੀਜਾ ਹਿੱਸਾ ਕਰਵਾਏ ਹੋਏ ਨੇ।
ਹਾਂ,
ਹੁੱਕ ਜਮਾ ਨਵੀਂ ਪਈ ਆ ਹਜੇ, ਹਨਾ?
ਹੁੱਕ ਤਾਂ ਬਾਈ ਜੀ 10 ਪੈਸੇ ਵੀ ਨਹੀਂ ਸੀ, ਟਰੈਕਟਰ ਕੱਲੀ ਬਹਾਈ ਤੇ ਚੱਲਿਆ ਹੋਇਆ।
ਹਾਂ, ਬਹਾਈ ਤੇ ਚੱਲਿਆ ਹੋਇਆ, ਟਰਾਲੀ ਤਾਂ ਪਾਈ ਹੋਈ ਨਹੀਂ।
ਹਾਂ ਹਾਂ, ਨਾ ਕੋਈ ਤੂੜੀ ਵਾਲੀ ਮਸ਼ੀਨ ਤੇ ਨਾ ਕੋਈ ਹੋਰ, ਆਪਣੀ ਗਾਰੰਟੀ ਹੋਈ ਇਸ ਗੱਲ ਦੀ।
ਡਬਲ ਡਿਸਟ੍ਰੀਬਿਊਟਰ ਆ ਗਿਆ, ਠੀਕ ਆ, ਡਬਲ ਪੰਪ ਆ ਗਿਆ, ਡਬਲ ਡਿਸਟ੍ਰੀਬਿਊਟਰ ਆ ਗਿਆ। ਤੇ ਆ ਭੱਠੀ ਦਾ ਵੀ ਚੈੱਕ ਕਰਾ ਦੂ ਬਈ, ਇਹ ਚੱਲਿਆ ਕਿੰਨਾ ਕੁ ਹੋਇਆ ਹੈਗਾ?
ਚੱਲਿਆ ਬਾਈ ਜੀ ਹੈਗਾ ਇਹ ਮੀਟਰ ਤੁਹਾਨੂੰ ਚੈੱਕ ਕਰਕੇ ਦੱਸ ਦਿੰਨੇ ਆ, 3052 ਘੰਟੇ ਜੀ।
ਹਾਂ, 3052 ਘੰਟੇ ਚੱਲਿਆ ਹੋਇਆ। ਮੂਹਰਲੇ ਟਾਇਰਾਂ ਦੀ ਕੰਡੀਸ਼ਨ ਹੈਗੀ ਆ 80 ਤੋਂ 85 ਪੈਸੇ, ਮਗਰਲੇ ਤਾਂ ਜਮਾ ਨਵੇਂ ਆ ਗਏ, ਠੀਕ ਆ। ਤੇ ਕੱਲਾ ਕੱਲਾ ਸਟicker ਹਜੇ ਓਕੇ ਟੈਸਟਡ ਵਾਲਾ ਕੰਪਨੀ ਵਾਲਾ ਉਹ ਵੀ ਲੱਗਿਆ ਪਿਆ ਸੋਹ ਤੇ, ਠੀਕ ਆ। ਆ ਲਾਈਟਾਂ ਦੀ, ਮੂਹਰਲੇ ਲਾਈਟਾਂ ਦੇ ਵਿੱਚ ਵੀ ਅੱਡ ਲਹਿਦਾ ਲਾਈਟਾਂ ਲਾਈਆਂ ਪਈਆਂ ਨੇ, ਠੀਕ ਆ। ਪਾਵਰ ਸਟੀਅਰਿੰਗ ਆ ਗਿਆ ਹਨਾ ਬਾਈ?
ਹਾਂਜੀ
ਤੇ ਮਾੜੀ ਵਿੱਚੋਂ ਵੀ ਕੰਡੀਸ਼ਨ ਚੈੱਕ ਕਰਾਈ ਦਿੰਨੇ ਆਪਾਂ। ਤੇ ਆ ਬਾਈ ਇੱਥੋਂ ਸਾਰਾ ਓਰੀਜਨਲ,
ਹਾਂ, ਸਾਰਾ ਓਰੀਜਨਲ ਆ ਵੀਰੇ, ਕਿਤੇ ਚਾਬੀ ਲੱਗੀ, ਰੇਡੀਏਟਰ ਸਾਰਾ ਨਾਲ ਦਾ ਹਾਂ
ਸਾਰਾ ਕੁਝ ਨਾਲ ਦਾ। ਇਹ ਸਟੀਅਰਿੰਗ ਵਾਲਾ ਤੇਲ ਜਿਹੜਾ ਅਲੱਗ ਆ ਗਿਆ ਇਹਦਾ,
ਅਲੱਗ ਆ ਵੀਰੇ, ਫੁੱਲ ਟੌਪ ਮਾਡਲ ਚ ਆਇਆ 2016 ਚ। ਹਾਂ,
2016 ਫੁੱਲ ਟੌਪ ਮਾਡਲ ਆ ਗਿਆ। ਤੇ ਬਾਈ ਆ ਮੈਟਿੰਗ ਵੀ ਚੰਗੀ ਕਰਾਈ
ਪੈਰ ਪੂਰਦਾਰ ਵੀਰੇ, ਹਾਂ ਉਵੇਂ ਪਿਆ ਤਾਂ ਸ਼ੌਂਕ ਨੂੰ ਜਾਂ ਟੇਪ ਟੂਪ ਲਵਾ ਕੇ ਰੱਖਿਆ ਮੈਟਿੰਗ।
ਆ, ਇੱਥੋਂ ਸਾਰੀ ਕੰਡੀਸ਼ਨ ਬੋਡੀ ਲਾਈਨ ਦਾ ਸਾਰਾ ਓਰੀਜਨਲ ਹੈ ਹਨਾ।
ਹਾਂਜੀ ਹਾਂਜੀ, ਸਾਰਾ।
ਤੇ ਬਾਈ ਇਹਦੀ ਡਿਮਾਂਡ ਕੀ ਆ ਆਪਣੀ ਹੁਣ?
ਡਿਮਾਂਡ ਤਾਂ ਹੈਗੀ ਹੈ ਬਾਈ ਜੀ 5.5 ਲੱਖ ਰੁਪਈਆ, 5,40,000 ਦਾ ਦੇ ਦਾਂਗੇ।
ਅੱਛਾ, 5,35,000 ਚ ਦੇ ਮਿਲ ਜੂ?
ਚਲੋ ਕੋਈ ਨਹੀਂ, ਜੇ ਤੁਹਾਡੀ ਵੀਡੀਓ ਦੇਖ ਕੇ ਆਊ ਤਾਂ ਆਪਾਂ 5000 ਮਾਨ ਕਰ ਹੀ ਦੇਣਾ, 35,000 ਦੇ ਦੇ।
ਲੋ ਲੋ ਜੀ, 855 535 ਚ ਲੈ ਜਿਓ 16 ਮਾਡਲ। ਇੱਕ ਵਾਰੀ ਇਹਦੀ ਸਟਾਰਟਿੰਗ ਚੈੱਕ ਕਰਾਈ, ਰੇਸ ਦੇ ਦੇ ਮਾੜੀ ਜੀ। ਕਰ ਦੇ ਬਾਈ ਬੰਦ, ਕਰ ਦੇ ਬਾਈ ਬੰਦ। ਰਿਵਰਸ PTO ਆ ਗਿਆ ਹੈ ਨਾ ਇਹ।
ਹਾਂ ਧਰਮੇ ਬਾਈ, ਮਾਡਲ ਇਹ 16, ਚਲਾਈ ਤਾਂ ਇਹਦੀ 2024 ਵਰਗੀ ਆ,
ਹਾਂ, ਪੰਜਾਬ ਦਾ ਨੰਬਰ, ਬਠਿੰਡੇ ਦਾ ਨੰਬਰ ਆ ਗਿਆ
ਬਠਿੰਡਾ ਨੰਬਰ ਆ, ਚਲਾਈ ਤਾਂ ਕੋਈ ਹਿੱਸੇ ਦੀ ਆਵਾਜ਼ ਹੋਵੇ, ਕੋਈ ਗੇਅਰ ਦੀ, ਚੂੰ ਦੀ ਆਵਾਜ਼ ਵੀ ਨਹੀਂ ਹੈਗੀ।
ਬਟ। ਤੇ ਡਿਮਾਂਡ ਹੈਗੀ ਆ ਮਤਲਬ 535 ਚ ਆਪਾਂ ਦੇਣਾ।
ਇਹਦੇ ਸੀ ਚੱਲ ਤੁਸੀਂ ਕਹਿੰਦੇ ਹੋ 5000 ਆਪਾਂ ਮਾਨ ਕਰ ਦਾਂਗੇ।
ਹਾਂ, 5। ਪਿੰਡ ਮਹਿਰਾ ਆਇਆ ਬਾਈ ਤੇਰਾ ਐਡਰੈਸ, ਘਰ ਕਿੱਥੇ ਪੈ ਜਾਂਦਾ ਉਹ ਦੱਸ ਦੇ ਮਾੜਾ ਜਿਹਾ।
ਪਿੰਡ ਮਹਿਰਾ, ਜ਼ਿਲ੍ਹਾ ਬਠਿੰਡਾ। ਘਰ ਵੀਰੇ ਹੈਗਾ ਕਾਲਾ ਪੱਤੀ, ਨੇੜੇ ਕੋਆਪਰੇਟਿਵ ਸੁਸਾਇਟੀ, ਨੇੜੇ ਸਾਹਮਣੇ ਆਪਣਾ ਹੈਗਾ ਖੂਹ, ਜਮਾ ਸਾਹਮਣੇ ਆ।
ਖੂਹ ਦੇ ਬਿਲਕੁਲ ਸਾਹਮਣੇ ਘਰ। ਲੈ ਬਾਕੀ ਜਿਹੜਾ ਤੇਰਾ ਨੰਬਰ ਆ ਉਹ ਦੱਸ ਦੇ।
ਮੋਬਾਈਲ ਨੰਬਰ ਹੈਗਾ ਆਪਣਾ 90412 48664।
ਬਾਕੀ ਜਿਹੜਾ ਬਾਈ ਦਾ ਨੰਬਰ ਆਪਾਂ ਟਾਈਟਲ 'ਚ ਚੱਲੀ ਜਾਂਦਾ ਤਾਂ ਕਰ ਲਿਓ ਸੰਪਰਕ।